ਦਿੱਲੀ ਜਾ ਕੇ ਇੱਟ ਨਾਲ ਇੱਟ ਖੜਕਾ ਦਾਂਗੇ। ਇੱਕ ਵਾਰੀ ਮੋਦੀ ਨੂੰ ਦੱਸ ਦਾਂਗੇ ਆਪਾਂ ਵੀ ਅਸੀਂ ਕੀ ਹੁੰਦੇ ਆ। ਮੈਂ ਜੁੱਤੀ ਤਾਂ ਪਾਉਣੀ ਆ ਜਿੱਦਣ ਸਾਡੇ Kejriwal ਸਾਹਿਬ ਜੀ ਬਾਹਰ ਆਉਣਗੇ। ਮੋਦੀ ਯਾਦ ਰੱਖੇਗਾ ਕਿ ਅਸੀਂ ਮੱਥਾ ਕਿੰਨਾ ਲਾ ਲਿਆ ਵਾ।
aamaadmiparty Arvind Kejriwal
ਜਿੰਦਾਬਾਦ। जिंदाबाद। सरफरोशी की तमन्ना अब हमारे दिल में है, देखना है जोर कितना बाजुए कातिल में है। ਜਿਸ ਤਰ੍ਹਾਂ ਔਰੰਗਜ਼ੇਬ ਨੇ ਧੱਕੇ ਨਾਲ ਹਿੰਦੂਆਂ ਨੂੰ ਮੁਸਲਮਾਨ ਬਣਾਤਾ ਸੀਗਾ, ਨਰਿੰਦਰ ਮੋਦੀ ਉਹੀ ਕੰਮ ਕਰ ਰਿਹਾ ਹੈ, ਉਹ ਧੱਕੇ ਨਾਲ ਆਪਣੇ ਬੀਜੇਪੀ ਵਿੱਚ ਸ਼ਾਮਲ ਕਰ ਰਿਹਾ ਹੈ। ਵੀ ਇਹ ਜੁਬਰ ਔਰ ਜ਼ੁਲਮ ਹੋਰ ਨਹੀਂ ਚੱਲ ਸਹਿਣਾ, ਕਿਉਂਕਿ ਅੱਤ ਖੁਦਾ ਦਾ ਵੈਰ ਹੁੰਦਾ ਹੈ।
ਅੱਜ ਸਾਡੇ ਬਟਾਲਾ ਹਲਕੇ ਤੋਂ ਰਕੇਸ਼ਵਰ ਤੁਲੀ ਦੀ ਅਗਵਾਈ ਵਿੱਚ ਸਾਡੀ ਪੂਰੀ ਟੀਮ ਦਿੱਲੀ ਵੱਲ ਕੂਚ ਕਰ ਰਹੀ ਹੈ। ਮੋਦੀ ਜੀ ਨੂੰ ਸੁਨੇਹਾ ਦੇਣਾ ਚਾਹੁੰਦਾ ਵਾਂ, ਅਗਰ ਦਮ ਹੈ ਤੇ ਸਾਨੂੰ ਦਿੱਲੀ ਅੰਦਰ ਹੋ ਕੇ ਦੱਸਣ।
ਈਡੀ ਨੂੰ ਵੀ ਪਤਾ ਲੱਗ ਜਾਏਗਾ ਕਿ ਨਜਾਇਜ਼ ਇੱਕ ਰਾਜੇ ਦੇ ਕਹਿਣ ਤੇ ਅਸੀਂ ਨਜਾਇਜ਼ ਕਿਸੇ ਨੂੰ ਤੰਗ ਨਹੀਂ ਕਰ ਸਕਦੇ। ਕਿੰਨੇ ਕੁ ਮੰਤਰੀਆਂ ਨੂੰ ਚੁੱਕ ਚੁੱਕ ਕੇ ਜਿਹੜੀ ਹੈ ਈਡੀ ਅੰਦਰ ਕਰੇਗੀ, ਤੇ ਉਹ ਸਾਰੇ ਹੀ ਮੰਤਰੀ ਆਪੋਜ਼ਿਟ ਪਾਰਟੀਆਂ ਦੇ ਕਿਉਂ?
Kejriwal ਸਾਹਿਬ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਜਿਹੜੀ ਵੀ ਤਿਤਲੀ ਜਾ ਰਹੀ ਹੈ ਜਾਂ ਜਿਹੜੀ ਵੀ ਤਿਤਲੀ ਜਾਏਗੀ ਜਾਂ ਜਿਹੜੀਆਂ ਤਿਤਲੀਆਂ ਗਈਆਂ ਨੇ, ਉਹ ਤਿਤਲੀਆਂ ਦੇ ਆਪਣੇ ਵਿਚਾਰ ਨੇ, ਆਪਣੀ ਮਨੋਦਸ਼ਾ ਵਾ, ਆਪਣੇ ਉਹਨਾਂ ਦੇ ਸੋਚ ਸਮਝ ਆ।
aamaadmiparty Arvind Kejriwal
ਜਿੰਦਾਬਾਦ।
ED ਵੱਲੋਂ ਆਪ ਸੁਪਰੀਮੋ ਅਰਵਿੰਦ Kejriwal ਦੀ ਗ੍ਰਿਫਤਾਰੀ ਤੋਂ ਖਫਾ aamaadmiparty ਦੇ ਨੇਤਾ, ਮੰਤਰੀ ਤੇ ਵਲੰਟੀਅਰ ਈਡੀ ਤੇ ਮੋਦੀ ਖਿਲਾਫ ਦਿੱਲੀ 'ਚ 31 ਮਾਰਚ ਨੂੰ ਹੋ ਰਹੇ ਵੱਡੇ ਪ੍ਰਦਰਸ਼ਨ 'ਚ ਸ਼ਾਮਿਲ ਹੋਣ ਲਈ ਬਟਾਲਾ ਤੋਂ ਰਾਕੇਸ਼ ਤੁੱਲੀ ਦੀ ਅਗਵਾਈ 'ਚ ਸੈਂਕੜੇ ਸਾਥੀਆਂ ਸਮੇਤ ਦੋ ਬੱਸਾਂ ਤੇ 50 ਦੇ ਕਰੀਬ ਗੱਡੀਆਂ 'ਚ ਆਮ ਆਦਮੀ ਪਾਰਟੀ ਦੇ ਕਾਰਕੁਨ ਰਵਾਨਾ ਹੋਏ। ਰਾਕੇਸ਼ ਤੁੱਲੀ ਨੇ ਕਿਹਾ ਕਿ ਮੋਦੀ ਯਾਦ ਰੱਖੇਗਾ ਮੱਥਾ ਲਾਇਆ ਕਿਹਦੇ ਨਾਲ ਏ। सरफरोशी की तमन्ना अब हमारे दिल में है, देखना है जोर कितना बाजुए कातिल में है।
सरफरोशी की तमन्ना अब हमारे दिल में है, देखना है जोर कितना बाजुए कातिल में है। ਜਿਸ ਤਰ੍ਹਾਂ ਔਰੰਗਜ਼ੇਬ ਨੇ ਧੱਕੇ ਨਾਲ ਹਿੰਦੂਆਂ ਨੂੰ ਮੁਸਲਮਾਨ ਬਣਾਤਾ ਸੀਗਾ, ਇਸ ਵੇਲੇ ਨਰਿੰਦਰ ਮੋਦੀ ਉਹੀ ਕੰਮ ਕਰ ਰਿਹਾ ਹੈ ਕਿ ਧੱਕੇ ਨਾਲ ਜਿਹੜਾ ਬੰਦਾ ਮਤਲਬ ਕਿ ਦੂਸਰੀ ਪਾਰਟੀ 'ਚ ਕੋਈ ਉੱਚਾ ਨੇਤਾ ਹੈ, ਉਹਨੂੰ ਧੱਕੇ ਨਾਲ ਆਪਣੇ ਬੀਜੇਪੀ ਵਿੱਚ ਸ਼ਾਮਲ ਕਰ ਰਿਹਾ ਹੈ। ਵੀ ਇਹ ਜੁਬਰ ਔਰ ਜ਼ੁਲਮ ਹੋਰ ਨਹੀਂ ਚੱਲ ਸਹਿਣਾ, ਕਿਉਂਕਿ ਅੱਤ ਖੁਦਾ ਦਾ ਵੈਰ ਹੁੰਦਾ ਹੈ ਤੇ ਉਹ ਇਸ ਵਕਤ ਇੰਨਾ ਕੁ ਹੋ ਚੁੱਕਿਆ ਹੈ ਕਿ ਹਰ ਬੰਦਾ ਉਸ ਦੀਆਂ ਇਸ ਨੀਤੀਆਂ ਤੋਂ ਤੰਗ ਆਇਆ ਹੋਇਆ ਹੈ। ਕਿ ਆਪਣੀ ਇੱਕ ਵੱਡੇ ਇਕੱਠ ਦੇ ਵਿੱਚ ਮੋਦੀ ਨੂੰ ਇਹ ਜਵਾਬ ਦੇਣ ਜਾ ਰਹੇ ਹਾਂ ਵੀ ਇਹ ਜੋ ਤੂੰ ਜ਼ਬਰ ਔਰ ਜ਼ੁਲਮ ਕਰ ਰਿਹਾ ਹੈ, ਸਰਾਸਰ ਗਲਤ ਕਰ ਰਿਹਾ ਹੈ। 40 ਕਾਰਾਂ ਲੈ ਕੇ ਆਏ ਹਾਂ, ਦੋ ਬੱਸਾਂ ਤੋਰੀਆਂ ਹਨ ਦਿੱਲੀ ਵੱਲ ਨੂੰ। ਹਜ਼ਾਰਾਂ ਆਵਾਜ਼ਾਂ ਜਦੋਂ ਉੱਥੇ ਉੱਠਣਗੀਆਂ ਨਰਿੰਦਰ ਮੋਦੀ ਦੇ ਸਾਹਮਣੇ ਇਨਸਾਫ ਲੈਣ ਲਈ, ਤਾਂ ਮਜਬੂਰਨ ਜ਼ੁਲਮੀ ਨੂੰ ਅੱਗੇ ਝੁਕਣਾ ਪਏਗਾ, ਝੁਕਣਾ ਪਏਗਾ।
सरफरोशी की तमन्ना अब हमारे दिल में है, देखना है जोर कितना बाजुए कातिल में है। ਅੱਜ ਸਾਡੇ ਬਟਾਲਾ ਹਲਕੇ ਤੋਂ ਰਕੇਸ਼ਵਰ ਤੁੱਲੀ ਦੀ ਅਗਵਾਈ ਵਿੱਚ ਸਾਡੀ ਪੂਰੀ ਟੀਮ ਦਿੱਲੀ ਵੱਲ ਕੂਚ ਕਰ ਰਹੀ ਹੈ। ਈਡੀ ਨੇ ਬੀਜੇਪੀ ਦੇ ਪ੍ਰਭਾਵ ਚ ਆ ਕੇ ਸਾਡੇ ਸੁਪਰੀਮੋ ਅਰਵਿੰਦ Kejriwal ਜੀ ਨੂੰ ਅਨਨੈਸੈਸਰੀ, ਇਲੀਗਲੀ ਰਿਟੇਨ ਕਰ ਰੱਖਿਆ ਦਾ ਵਾ। ਉਹਦਾ ਵਿਦਰੋਹ ਕਰਨ ਆ ਰਹੇ ਹੈ, ਉਹਦਾ ਬਾਈਕਾਟ ਕਰਨ ਆ ਰਹੇ ਹੈ। ਮੋਦੀ ਜੀ ਨੂੰ ਸੁਨੇਹਾ ਦੇਣਾ ਚਾਹੁੰਦਾ ਵਾਂ, ਅਗਰ ਦਮ ਹੈ ਤੇ ਸਾਨੂੰ ਦਿੱਲੀ ਅੰਦਰ ਹੋ ਕੇ ਦੱਸਣ।
ਪੁੱਛ ਰਹੇ ਹੋ ਮੈਨੂੰ ਕਿ ਅਸਰ ਕੀ ਹੋਏਗਾ, ਕੱਲ ਦੀ ਜਿਹੜੀ ਰੈਲੀ ਹੋਣੀ ਹੈ, ਉਹਦੇ ਤੇ ਤੁਹਾਨੂੰ ਦੇਖਣ ਨੂੰ ਮਿਲ ਜਾਣਾ ਵਾ, ਕਿਉਂਕਿ ਲੋਕਾਂ ਨੂੰ ਸੱਦਿਆ ਨਹੀਂ ਜਾ ਰਿਹਾ, ਲੋਕ ਆਪ ਮੁਹਾਰੇ ਹੋ ਕੇ ਜਾ ਰਹੇ ਨੇ। ਕਿਉਂ ਜਾ ਰਹੇ ਨੇ? ਕਿਉਂਕਿ ਨਾ ਇਨਸਾਫੀ ਜਿਹੜੀ ਹੈ ਚਰਮ ਸੀਮਾ ਤੇ ਚਲੀ ਗਈ ਹੈ। ਚਰਮ ਸੀਮਾ ਤੇ ਜਦੋਂ ਨਾ ਇਨਸਾਫੀ ਕਿਸੇ ਵੀ ਦੇਸ਼ 'ਚ ਚੱਲ ਜਾਂਦੀ ਹੈ, ਕਿਸੇ ਵੀ ਸਟੇਟ 'ਚ ਚੱਲ ਜਾਂਦੀ ਹੈ, ਉਦੋਂ ਵਿਦਰੋਹ ਜਿਹੜਾ ਵਾ ਉਹ ਵੇਖਣ ਨੂੰ ਮਿਲਦਾ ਹੈ। ਇਹ ਵਿਦਰੋਹ ਉਹੀ ਹੈ ਜਿਹੜਾ ਕਿ ਹੁਣ ਬਦਲਾਅ ਮੰਗਦਾ। ਸੈਂਟਰ ਦਾ ਬਦਲਾਅ ਆਏਗਾ, ਈਡੀ ਨੂੰ ਵੀ ਪਤਾ ਲੱਗ ਜਾਏਗਾ ਕਿ ਨਜਾਇਜ਼ ਇੱਕ ਰਾਜੇ ਦੇ ਕਹਿਣ ਤੇ ਅਸੀਂ ਨਜਾਇਜ਼ ਕਿਸੇ ਨੂੰ ਤੰਗ ਨਹੀਂ ਕਰ ਸਕਦੇ। ਕਿੰਨੇ ਕੁ ਮੰਤਰੀਆਂ ਨੂੰ ਚੁੱਕ ਚੁੱਕ ਕੇ ਜਿਹੜੀ ਹੈ ਈਡੀ ਅੰਦਰ ਕਰੇਗੀ? ਤੇ ਉਹ ਸਾਰੇ ਹੀ ਮੰਤਰੀ ਆਪੋਜ਼ਿਟ ਪਾਰਟੀਆਂ ਦੇ ਕਿਉਂ? ਜਿਹੜੇ ਮੰਤਰੀ, ਜਿਹੜੇ ਲੀਡਰ ਬੀਜੇਪੀ 'ਚ ਚੱਲ ਜਾਂਦੇ ਨੇ, ਉਹ ਕਿਉਂ ਕਲੀਨ ਸਵੀਪ ਹੋ ਜਾਂਦੇ ਨੇ? ਉਹ ਕਿਉਂ ਨੀਟ ਕਲੀਨ ਹੋ ਜਾਂਦੇ ਨੇ? ਕੀ ਉਹਨਾਂ ਕੋਲ ਕੋਈ ਇਹੋ ਜਿਹੀ ਵਾਸ਼ਿੰਗ ਮਸ਼ੀਨ ਹੈ ਕਿ ਉਹਨਾਂ ਦੇ ਸਾਰੇ ਪਾਪ ਉਹਦੇ ਵਿੱਚ ਧੁੱਪ ਜਾਂਦੇ ਨੇ? ਜਿਹੜੀ ਜਿਹੜੀ ਵੀ ਤਿਤਲੀ ਜਾ ਰਹੀ ਹੈ ਜਾਂ ਜਿਹੜੀ ਵੀ ਤਿਤਲੀ ਜਾਏਗੀ ਜਾਂ ਜਿਹੜੀਆਂ ਤਿਤਲੀਆਂ ਗਈਆਂ ਨੇ, ਉਹ ਤਿਤਲੀਆਂ ਦੇ ਆਪਣੇ ਵਿਚਾਰ ਨੇ, ਆਪਣੀ ਮਨੋਦਸ਼ਾ ਵਾ, ਆਪਣੇ ਉਹਨਾਂ ਦੇ ਸੋਚ ਸਮਝ ਆ ਕਿ ਅਸੀਂ ਕਿੱਥੇ ਜਾਣਾ। ਮੈਂ ਤਾਂ ਇਹ ਕਹਾਂਗਾ, ਰਾਜਨੀਤੀ ਅੱਜ ਦੀ ਇਹ ਮੰਗਦੀ ਹੈ ਕਿ ਜਿਹੜੀ ਪਾਰਟੀ ਨੇ ਸਾਨੂੰ ਅਰਸ਼ ਤੋਂ ਚੁੱਕ ਕੇ, ਫਰਸ਼ ਤੋਂ ਚੁੱਕ ਕੇ ਅਰਸ਼ ਤੇ ਖੜਿਆ, ਸਾਨੂੰ ਉਹਦੇ ਵਿੱਚ ਸਟੇ ਰਹਿਣਾ ਚਾਹੀਦਾ। ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਸਾਨੂੰ ਇੱਕ ਪਦਵੀ ਤੇ ਪਹੁੰਚਾਇਆ, ਐਮਐਲਏ ਬਣਾਇਆ, ਮੰਤਰੀ ਬਣਾਇਆ, ਐਮਪੀ ਬਣਾਇਆ, ਤੇ ਉਹ ਵਿਸ਼ਵਾਸ ਨੂੰ ਜਿਹੜਾ ਸਾਨੂੰ ਤੋੜਨਾ ਨਹੀਂ ਚਾਹੀਦਾ।
ਦਿੱਲੀ ਵੜਨ ਦੇਣਗੇ?
ਬਿਲਕੁਲ ਵੜਨ ਦੇਣਗੇ ਜੀ। ਅਸੀਂ ਕਿਹੜਾ ਗਵਾਂਢੀਆਂ ਦੇ ਮੁਲਕ 'ਚ ਚੱਲੇ ਆ? ਆਪਣੀ ਦੇਸ਼ ਦੀ ਰਾਜਧਾਨੀ 'ਚ ਚੱਲੇ ਆ, ਸਾਨੂੰ ਕੌਣ ਰੋਕ ਸਕਦਾ?
ਕਿਸਾਨਾਂ ਨੂੰ ਵੜਨ ਨਹੀਂ ਸੀ ਦਿੱਤਾ।
ਕਿਸਾਨਾਂ ਨੂੰ ਨਹੀਂ ਵੜਨ ਦਿੱਤਾ ਸੀ ਤੇ ਅੱਜ ਬੀਜੇਪੀ ਵੀ ਤੇ ਪੰਜਾਬ 'ਚ ਵੜਨ ਤੋਂ ਡਰਦੀ ਪਈ ਹੈ।
ਅਸੀਂ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਦਿੱਲੀ ਜਾ ਰਹੇ ਹਾਂ। ਦਿੱਲੀ ਜਾ ਕੇ ਇੱਟ ਨਾਲ ਇੱਟ ਖੜਕਾ ਦਾਂਗੇ। ਇੱਕ ਵਾਰੀ ਮੋਦੀ ਨੂੰ ਦੱਸ ਦਾਂਗੇ ਆਪਾਂ ਵੀ ਅਸੀਂ ਕੀ ਹੁੰਦੇ ਆ। ਅਸੀਂ ਗੁਰਦਾਸਪੁਰ ਤੋਂ ਸਾਰਾ ਸਾਡਾ ਜਥਾ ਚੱਲਿਆ ਵਾ। ਮੋਦੀ ਯਾਦ ਰੱਖੇਗਾ ਕਿ ਅਸੀਂ ਮੱਥਾ ਕਿੰਨਾ ਲਾ ਲਿਆ ਵਾ। ਅਸੀਂ ਗਰੀਬ ਬੰਦੇ ਜ਼ਰੂਰ ਆ, ਕੀੜੀਆਂ ਜ਼ਰੂਰ ਆ। ਮੋਦੀ ਕਹਿੰਦੇ ਕੀੜੀਆਂ ਨੇ, ਕੀੜੀ ਇੱਕ ਇਹੋ ਜਿਹੀ ਹੁੰਦੀ ਆ ਵੀ ਵੱਡੇ ਵੱਡੇ ਹਾਥੀ ਨੂੰ ਵੀ ਢਾਹ ਦਿੰਦੀ ਆ। ਵੱਡੇ ਵੱਡੇ ਹਾਥੀ ਵੀ ਕੀੜੀ ਤੋਂ ਡਰਦੇ ਨੇ। ਮੈਂ ਜੁੱਤੀ ਤਾਂ ਪਾਉਣੀ ਆ ਜਿੱਦਣ ਸਾਡੇ Kejriwal ਸਾਹਿਬ ਜੀ ਬਾਹਰ ਆਉਣਗੇ।
ਤੁਲੀ ਸਾਹਿਬ, ਜੁੱਤੀ ਤੁਸੀਂ ਵੀ ਲਾਹ ਲਈ ਹੈ ਤੇ ਲੱਗਦਾ ਕਿ ਦਿੱਲੀ ਦੇ ਵਿੱਚ ਬੀਜੇਪੀ ਨੇ ਵੀ ਲਾਹ ਲਈ ਹੈ, ਹੈ ਕਿ ਨਹੀਂ? ਤੁਹਾਨੂੰ ਕੀ ਲੱਗਦਾ ਹੁਣ ਕਿਹਦੀ ਜੁੱਤੀ ਕਿੱਥੇ ਭਾਰੂ ਰਹੂਗੀ?
ਗਰੀਬਾਂ ਦੀ, ਗਰੀਬ ਦੀ ਆਵਾਜ਼ ਸਭ ਤੋਂ ਉੱਪਰ ਆਵਾਜ਼ ਆ। ਜਿਨ੍ਹਾਂ ਨੂੰ ਭਗਵਾਨ ਤੋਂ ਭਰੋਸਾ ਵਾ, ਮੋਦੀ ਨੂੰ ਪ੍ਰਮਾਤਮਾ ਤੋਂ ਭਰੋਸਾ ਉੱਠ ਚੁੱਕਾ ਵਾ। ਅਸੀਂ 24 ਘੰਟੇ 12 ਮਹੀਨੇ ਪ੍ਰਮਾਤਮਾ ਦੇ ਰਜ਼ਾ ਚ ਰਹਿੰਦੇ ਆ ਤੇ ਅਸੀਂ ਗਰੀਬ ਬੰਦੇ ਆ, ਸਾਡੀ ਇੱਕੋ ਦੁਆ ਵਾ, ਗਰੀਬੋਂ ਕੀ ਸੁਣੋ ਉਹ ਤੁਹਾਰੀ ਸੁਣੇਗਾ। ਸਿਰ ਜਾਂਦਾ ਤੇ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਅਸੀਂ ਗੁਰੂ ਨਾਨਕ ਸਾਹਿਬ ਤੇ ਭੋਲੇ ਸ਼ੰਕਰ ਦੇ ਬੰਦੇ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।